ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਰਕਾਰ ਬਣਨ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਸੀ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਅਫਸਰ ਭ੍ਰਿਸ਼ਟਾਚਾਰ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚਲਦਿਆਂ ਕਈ ਵਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਭ੍ਰਿਸ਼ਟ ਅਫਸਰਾਂ ਤੇ ਸਰਕਾਰ ਵੱਲੋਂ ਐਕਸ਼ਨ ਲੈਣ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਹਨ। ਤਾਜ਼ਾ ਮਾਮਲਾ ਹਲਕਾ ਰਾਜਾ ਸੰਸੀ ਦੇ ਬਲਾਕ ਹਰਸ਼ਾ ਤੋਂ ਸਾਹਮਣੇ ਆਇਆ ਹੈ, ਜਿੱਥੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਤੇ ਅਹੁਦੇਦਾਰਾਂ ਨੇ ਪੰਚਾਇਤ ਸਕੱਤਰ ਨਿਰਮਲ ਸਿੰਘ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਇਹਨਾਂ ਨੇ ਵੱਖ-ਵੱਖ ਪਿੰਡਾਂ ਵਿੱਚ ਕਰੋੜਾਂ ਰੁਪਏ ਦਾ ਗਬਨ ਕੀਤਾ ਹੈ।
ਮੇਰਾ ਪਿੰਡ ਈਸਾਪੁਰ ਆ। ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ ਦਾ।
ਹਾਂਜੀ, ਕੀ ਮੁਸ਼ਕਲ ਆ ਰਹੀ ਭਾਜੀ?
ਮੁਸ਼ਕਲ ਇਹੀ ਆ ਰਹੀ ਹੈ ਜੀ, ਜਿਹੜਾ ਸੈਕਟਰੀ ਨਿਰਮਲ ਸਿੰਘ ਆ, ਇਹਨੇ ਪਿਛਲੇ ਛੇ ਮਹੀਨੇ ਦੇ ਵਿੱਚ ਜਦੋਂ ਪ੍ਰਬੰਧਕ ਲੱਗਾ ਸੀ ਇਲੈਕਸ਼ਨ ਤੋਂ ਪਹਿਲਾਂ, ਸਿਰਫ ਉਸੇ ਟਾਈਮ ਦੇ ਵਿੱਚ ਵੀਹ ਲੱਖ ਰੁਪਏ ਦਾ ਜਿਹੜਾ ਆ ਖਾਨਾ ਪੂਰਤੀ ਕੀਤੀ ਆ।
ਹੂੰ
ਉਹਦੇ 'ਚੋਂ ਕੋਈ ਇੱਕ ਰੁਪਈਆ ਵੀ ਸਾਡੇ ਪਿੰਡ ਨਹੀਂ ਲੱਗਾ। ਇਹਨੇ ਵੀਹ ਲੱਖ ਰੁਪਏ ਦਾ ਜਿਹੜਾ ਆ ਉਹ ਇਹਨੇ ਗਬਨ ਕੀਤਾ ਆ ਤੇ ਪੰਜ ਲੱਖ ਰੁਪਈਆ ਤੇ ਇਹਨਾਂ ਕਢਾਇਆ ਇਲੈਕਸ਼ਨ ਤੋਂ ਬਾਅਦ, ਉਹਦਾ ਵੀ ਸਾਨੂੰ ਕੋਈ ਵੇਰਵਾ ਨਹੀਂ ਦਿੱਤਾ।
ਹੂੰ
ਫਿਰ ਆ ਛੇ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਆ ਜਿਹੜਾ ਬੈਲੈਂਸ ਸਾਨੂੰ ਦੱਸਿਆ ਗਿਆ ਹੁਣ, ਤੇ ਮੈਂ ਖਾਤੇ ਸਾਰੇ ਚੈੱਕ ਕਰਾਏ ਆ, ਉਹਦੇ 'ਚ ਸਵਾ ਤਿੰਨ ਲੱਖ ਰੁਪਈਆ ਆ।
ਹੂੰ
ਸ- ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਤੇ ਇਹ ਨਹੀਂ ਰਲਦਾ ਵਿੱਚ ਜੀ।
ਹੂੰ
ਹਾਂਜੀ,
ਤਾਂ ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਪੁੱਛਿਆ ਕਿ ਬੈਲੈਂਸ ਬੈਂਕ ਦੇ ਵਿੱਚ ਘੱਟ ਆ ਤੇ ਇੱਥੇ ਰਜਿਸਟਰ ਦੇ ਉੱਤੇ ਜ਼ਿਆਦਾ, ਕੀ ਜਵਾਬ?
ਮੈਂ ਪੁੱਛਿਆ ਇਹਨਾਂ ਨੂੰ ਜੀ, ਇਹਨਾਂ ਦੱਸਿਆ ਜੀ ਬਾਕੀ ਬੈਂਕ ਚੈੱਕ ਕਰੋ, ਇਹ ਐਚ ਡੀ ਐਫ ਸੀ 'ਚ ਨਹੀਂ ਹੈਗੇ, ਦੂਜੇ ਖਾਤੇ 'ਚ ਆ, ਪੰਦਰਵੀਂ ਵਿੱਤ ਕਮਿਸ਼ਨ ਵਾਲੇ ਵੱਖਰੇ ਖਾਤੇ ਆ। ਮੈਂ ਸਾਰੇ ਚੈੱਕ ਕਰਵਾਏ ਆ ਜੀ। ਉਸ ਤੋਂ ਬਾਅਦ ਇਹਨਾਂ ਮੈਨੂੰ ਮੇਰੇ ਕੋਲ ਸਟੇਟਮੈਂਟ ਹੈਗੀਆਂ ਸਾਰੀਆਂ ਜੀ।
ਤੁਹਾਡੇ ਕੋਲ ਸਟੇਟਮੈਂਟ ਹੈਗੀ ਆ ਸਾਰੇ ਬੈਂਕ?
ਹਾਂਜੀ,
ਤਾਂ ਤੁਸੀਂ ਕੋਈ ਕੰਪਲੇਂਟਸ ਕੀਤੀਆਂ ਫਿਰ?
ਕੰਪਲੇਂਟ ਅਸੀਂ ਚੇਅਰਮੈਨ ਸਾਹਿਬ ਨੂੰ ਦੱਸਿਆ ਸੀ, ਉਹਨਾਂ ਚਲੋ ਸਾਡਾ ਸਾਥ ਵੀ ਦਿੱਤਾ ਆ, ਉਹਨਾਂ ਨੇ ਇਹਨੂੰ ਬੁਲਾਇਆ ਵੀ ਸੀ, ਤੇ ਪਰ ਉਹਦੇ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਜੀ, ਜੋ ਸਾਡੇ ਪਿੰਡ ਦਾ ਜਿੰਨਾ ਵੀ ਖਰਚਾ ਲੱਗਾ ਆ, ਉਹ ਸਾਰੇ ਪੈਸੇ ਜਿਹੜੇ ਆ ਪਿੰਡ ਨੂੰ ਦਿੱਤੇ ਜਾਣ, ਪਿੰਡ ਦੇ ਖਾਤੇ 'ਚ ਆ ਸਾਡੇ ਆਉਣ, ਤੇ ਉਹ ਜਿੱਥੇ ਜਿੱਥੇ ਵੀ ਪੈਸੇ ਲੱਗਣੇ ਆ ਉਹ ਅਸੀਂ ਪੈਸੇ ਲਾ ਕੇ ਤੇ ਪੂਰੇ ਕਰੀਏ ਜੀ।
ਮਾਮਲਾ ਸਾਡੇ ਵੀ ਜੀ ਜਦੋਂ ਆਪਣਾ ਅਹ, ਪ੍ਰਬੰਧਕ ਲੱਗਾ ਸੀ ਇਲੈਕਸ਼ਨ ਤੋਂ ਪਹਿਲਾਂ, ਤੇ ਸਾਡੇ ਵੀ ਇਲਾਕੇ ਅਹ, ਆਪਣਾ ਖਾਤੇ ਦੇ ਵਿੱਚੋਂ ਬਾਰਾਂ ਤੋਂ ਤੇਰਾਂ ਲੱਖ ਰੁਪਈਆ ਜਿਹੜਾ ਨਿਕਲ ਚੁੱਕਾ ਹੈ, ਜਿਹਦਾ ਕੋਈ ਹਿਸਾਬ ਹੀ ਨਹੀਂ ਦੇ ਰਿਹਾ ਨਿਰਮਲ ਸਿੰਘ ਨਿਰਮਲ ਸਿੰਘ ਸੈਕਟਰੀ।
ਕਿੰਨੇ ਕੱਢਿਆ ਕਿੰਨੇ ਭਾਜੀ? ਹੂੰ ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਪੈਸੇ ਨਿਕਲ ਗਏ?
ਇਹ ਅਸੀਂ ਦੇਖਿਆ ਜੀ, ਸਾਰੇ ਆਪਣਾ ਰਜਿਸਟਰ ਇਹਦੇ ਕੋ ਰਿਕਾਰਡ ਲਿਆ ਤਾਂ ਉਹਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਜੋ ਮਤਲਬ ਇਹਦੇ ਵਿੱਚ ਘਪਲਾ ਹੈਗਾ।
ਸਾਡੇ ਪਿੰਡ ਦਾ ਨੌ ਲੱਖ ਤੀਹ ਹਜ਼ਾਰ ਰੁਪਈਆ ਦਾ ਗਬਨ ਆ ਜੀ, ਜੋ ਕਿ ਜਦੋਂ ਪ੍ਰਬੰਧਕ ਲੱਗੇ ਇਲੈਕਸ਼ਨ ਤੋਂ ਪਹਿਲਾਂ ਉਦੋਂ ਦਾ ਗਬਨ ਮਾਰਿਆ ਗਿਆ ਜੀ।
ਅੱਛਾ ਜੀ। ਹੂੰ ਕਿੰਨੇ ਕੀਤਾ ਕਿੰਨੇ?
ਇਹ ਨਿਰਮਲ ਸਿੰਘ ਸੈਕਟਰੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਅਸੀਂ ਆਂਦੇ ਰਹੇ ਕੰਮ ਚਲਾਓ, ਕੰਮ ਚਲਾਓ, ਪਰ ਇਹਨਾਂ ਕੰਮ ਨਹੀਂ ਚਲਾਇਆ, ਤਾਂ ਸਾਨੂੰ ਲਾਰੇ ਬੁੱਤ 'ਚ ਰੱਖਿਆ ਜੀ ਇਹਨਾਂ।
ਹੂੰ
ਤੇ ਜੋ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸੇ ਕਰਕੇ ਤੇ ਅਸੀਂ ਸਰਕਾਰ ਲਿਆਂਦੀ ਹੈ ਜੀ ਘਪਲੇਬਾਜ਼ੀਆਂ ਤੋਂ ਬਚਣ ਵਾਸਤੇ।
ਹੂੰ ਹੂੰ ਹੂੰ
ਤੇ ਜੇ ਸਾਡੇ ਨਾਲ ਫਿਰ ਵੀ ਇਹੋ ਕੁਝ ਹੁੰਦਾ ਰਿਹਾ ਤੇ ਫਿਰ ਹਾਲਾਤ ਬਹੁਤ ਕਾਬੂ ਹੀ ਨਹੀਂ ਆ ਸਕਦੇ ਸੀ ਹਾਲਾਤ।
ਹੂੰ।
ਇਹਦਾ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡੇ ਪਿੰਡ ਦਾ ਹੱਕ ਜਿਹੜਾ ਮਿਲਣਾ ਚਾਹੀਦਾ ਜੀ।
ਹੂੰ
ਤੇ ਨਿਰਮਲ ਸੈਕਟਰੀ ਆ ਜੀ ਸਾਡੇ ਇੱਥੇ ਬਲਾਕ ਚ ਵਿੱਚ, ਹਰਚੀਨੇ ਬਲਾਕ ਦੇ ਵਿੱਚ, ਜੋ ਕਿ ਬੜਾ ਭ੍ਰਿਸ਼ਟ ਆ ਸ਼ੁਰੂ ਤੋਂ ਹੀ, ਪੁਰਾਣੀਆਂ ਸਰਕਾਰਾਂ ਨਾਲ ਹੱਥ ਰਲੇ ਆ ਜੀ ਇਹਦੇ।
ਹੂੰ
ਇਸ ਬੰਦੇ ਨੇ ਮੇਰੇ ਨਰੇਗਾ ਦੇ ਵਿੱਚ ਵੀ ਦਖਲ ਦਿੱਤਾ ਪਿੰਡ 'ਚ, ਤੇ ਜਿਹੜਾ ਵਾ ਮੈਂ ਆਰਟੀਆਈ ਪਾਈ ਜੀ ਅੱਜ ਤੋਂ ਕੋਈ ਦੋ ਮਹੀਨੇ ਪਹਿਲਾਂ, ਇਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਉਲਟਾ ਦੂ- ਦੂ- ਦੂਜੇ ਜਿਨ੍ਹਾਂ ਨਾਲ ਹੱਥ ਰਲੇ ਆ ਜਾਂ ਕਿਤੇ ਉਹਨਾਂ ਦੇ ਥਰੂ ਧਮਕੀਆਂ, ਮੈਨੂੰ ਕੀ ਕਰ ਲੂਗਾ ਉਹ ਅੱਜ ਆ ਜਾਂ ਮੈਂ ਹਨਾ, ਤੇ ਬਹੁਤ ਮਤਲਬ ਕਿ ਇਹਨੇ ਹਰਾਸਮੈਂਟ ਕੀਤਾ। ਤੇ ਫਿਰ ਅਸੀਂ ਇਹ ਸਟੈਪ ਚੁੱਕਿਆ ਵਾ ਕਿ ਹੁਣ
ਹੁਣ ਕੀ ਘੁਟਾਲੇ ਕਿੱਥੇ ਕਿੱਥੇ ਹੋਏ ਆ?
ਘੁਟਾਲੇ ਸਰ ਇਹਦੇ ਕੋਲੋਂ ਅ, ਤਿਰਾਸੀ ਪਿੰਡ ਲਗਭਗ ਸਾਡੇ ਬਲਾਕ 'ਚ, ਤੇ ਛੱਬੀ ਪਿੰਡ ਇਹਦੇ ਕੋਲ ਇਕੱਲੇ ਕੋ ਆ।
ਹੂੰ ਇਹਦਾ ਕੀ ਕਾਰਨ?
ਅਸਿਸਟੈਂਟ ਰੱਖਿਆ ਜੀ ਇਹਨੇ, ਭ੍ਰਿਸ਼ਟ ਆ ਬਿ- ਬਿਲਕੁਲ। ਜਿ- ਜਿੰਨੀ ਕੁ ਤਨਖਾਹ ਮਿਲਦੀ ਉਨੀ ਤਨਖਾਹ ਦੇ ਵਿੱਚ ਤੇ ਇੰਨੇ ਪਿੰਡਾਂ ਦੇ ਤੇਲ ਹੀ ਨਹੀਂ ਗੱਡੀ ਦਾ ਮਾਣ, ਤੇਲ ਹੀ ਬਲ ਜਾਂਦਾ ਉਹਨਾਂ।
ਹੂੰ ਹੂੰ
ਤੇ ਸੋ ਕਿਉਂ ਰੱਖੇ ਇਹਨੇ? ਤੇ ਉਹ ਛੱਬੀਆਂ ਪਿੰਡਾਂ ਦੇ ਵਿੱਚੋਂ ਪੰਜ ਛੇ ਪਿੰਡਾਂ ਦੇ ਅ, ਤਿੰਨ ਚਾਰ ਮੌਜੂਦਾ ਸਰਪੰਚ ਇੱਥੇ ਖੜੇ ਨੇ, ਤਿੰਨ ਚਾਰ ਵੀਰ ਨੇ ਹੋਰ। ਇਹਦੇ ਵਿੱਚ ਪਿੰਡ ਹੈਗੇ ਜੀ ਆਪਣਾ ਝੰਜੋਟੀ, ਉੱਚਾ ਕਿਲਾ ਤੇ ਚੈਨਪੁਰ। ਇਹਦੀ ਆਰਟੀਆਈ ਅੱਜ ਜਾਂ ਕੱਲ ਵੀਰਾਂ ਨੇ ਪਾ ਦੇਣੀ ਆ। ਇਹਦੇ ਕੋ ਜਿਹੜੀ ਪ੍ਰਬੰਧਕੀ ਵੇਲੇ ਦੇ ਉਹ ਹਿਸਾਬ ਮੰਗੇ ਅਸੀਂ, ਉਹੀ ਦੋ ਕਰੋੜ ਦਾ ਲਗਭਗ ਗਵਰਨ ਜੀ ਪ੍ਰਬੰਧਕੀ ਵੇਲੇ 'ਚ ਇਹ ਸਾਈਨ ਕਰੀ ਗਿਆ, ਪੈਸੇ ਕਢਾਈ ਗਿਆ ਵਾ।
ਹੂੰ ਹੂੰ
ਮੇਰੇ ਨਾਲ ਜਿਹੜੇ ਵੀਰਾਂ ਨੇ ਗੱਲਬਾਤ ਕੀਤੀ ਦੂਜੇ ਪਿੰਡਾਂ ਦੇ ਵਿੱਚ, ਉਹਦੇ ਵਿੱਚ ਵੇਖੋਗੇ ਨੌ ਨੌ ਦਸ ਦਸ ਲੱਖ ਦਾ ਗਬਨ ਆ, ਕਿਤੇ ਸਿਰਫ ਪੈਂਤੀ ਸੌ ਟਾਇਲ ਪਈ ਆ, ਕਿਤੇ ਤੇਤੀ ਸੌ ਪਈ ਆ। ਇਹਨੇ ਗਲੀਆਂ ਉਹ ਕਾਗਜ਼ੀ ਕਾਰਵਾਈ ਦੇ ਵਿੱਚ ਖਾਨਾ ਪੂਰਤੀ ਕਰਤੀ ਕਿ ਬਣੀਆਂ ਵਾ, ਕਾਰਵਾਈਆਂ ਰਜਿਸਟਰਾਂ 'ਚ ਪਈਆਂ ਵਾ ਪਿੰਡ ਦੇ ਸਾਰੇ, ਜਦੋਂ ਮਰਜ਼ੀ ਜਾ ਕੇ ਆਪਾਂ ਵੇਖ ਸਕਦੇ ਆ, ਉੱਥੇ ਪ੍ਰੂਫ ਆ।
ਹੂੰ ਹੂੰ
ਮੌਜੂ- ਪੰਚਾਇਤਾਂ ਨੂੰ ਆਪਣਾ ਤੰਗ ਕਰਨ ਦਿਆ ਵਾ, ਪੈਸੇ ਉੱਥੋਂ ਨਿਕਲ ਕੇ ਫਲਾਣੇ ਬਲਾਕ ਪਏ ਆ ਬੈਂਕ 'ਚ, ਦੂਜੇ ਬੈਂਕ 'ਚ ਪਏ ਆ, ਇਸ ਤਰ੍ਹਾਂ ਕਰਕੇ ਤੇ ਟਾ- ਟਾਲ ਮਟੋਲ ਕਰੀ ਜਾਂਦਾ ਵਾ।
ਹੂੰ ਤੁਸੀਂ ਆ- ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੋ ਤਾਂ ਸਰਕਾਰ ਦੇ ਵਿੱਚ ਜਦੋਂ ਤੁਸੀਂ ਜਾ ਕੇ ਪੁੱਛਦੇ ਹੋ ਤਾਂ ਕੀ ਜਵਾਬ ਹੁੰਦਾ?
ਤੇ ਉਸ ਤੋਂ ਬਾਅਦ ਸਾਡੇ ਬਲਾ ਹਲਕਾ ਇੰਚਾਰਜ ਸਾਹਿਬ ਨੇ ਇਹਨੂੰ ਦੋ ਤਿੰਨ ਵਾਰੀ ਸੱਦਿਆ ਜੀ।
ਹੂੰ
ਇਹ ਉਹਨਾਂ ਨੂੰ ਕਹਿ ਹੁੰਦਾ ਕਿ ਮੈਂ ਪਿੰਡ ਦੇ ਕੰਮ ਸ਼ੁਰੂ ਕਰਾ ਦਾਂਗਾ ਜਾਂ ਜੋ ਨੁਕਸਾਨ ਹੋਇਆ ਮੈਂ ਭਰਪਾਈ ਦੇਣ ਲਈ ਤਿਆਰ ਹਾਂ। ਤੇ ਭਰਪਾਈ ਜਿ- ਜੀ ਵੇਖੋ ਜੀ, ਜੇ ਖਾਦੇ ਹੋਣਗੇ ਤੇ ਕਰੂਗਾ, ਫੇਰ ਹੀ ਮੰਨ ਕੇ ਆਉਂਦਾ ਨਾ।
ਕੀ ਪਰ ਭਰਪਾਈ ਕੋਲੋਂ ਕਰਨਗੇ? ਹੂੰ ਹੂੰ
ਪਰ ਉਹ ਉਹਦੇ ਵਿੱਚੋਂ ਕੋਈ ਨਹੀਂ ਜੀ, ਫਿਰ ਗੁ- ਗੁੰਗਲੂਆਂ ਤੋਂ ਮਿੱਟੀ ਝਾੜ ਦਿੰਦਾ ਵਾ।
ਹੂੰ
ਤੇ ਅਸੀਂ ਤੰਗ ਹੋ ਕੇ ਇਹ ਸਟੈਪ ਚੁੱਕਿਆ ਜੀ ਪ੍ਰੈਸ ਕਾਨਫਰੰਸ ਦਾ। ਬਾਕੀ ਹੁਣ ਅਸੀਂ ਛੱਡਾਂਗੇ ਨਹੀਂ, ਜਾਵਾਂਗੇ ਧੁਰ ਤੱਕ ਜਾਵਾਂਗੇ। ਤੇ ਮੇਰੇ ਪਿੰਡ ਦੇ ਵਿੱਚ ਇਹਨੇ ਨਰੇਗਾ 'ਚ ਵੀ ਦਖਲ ਦਿੱਤਾ ਜੀ।
ਹੂੰ
ਨਰੇਗਾ ਦੇ ਵਿੱਚ ਮੈਂ ਆਪਣੇ ਕੋਲੋਂ ਕੰਮ ਕਰਵਾਏ ਆ ਕੋਈ ਸੱਤ ਤੋਂ ਅੱਠ ਲੱਖ ਦੇ।
ਹੁਣ ਕੁੱਲ ਕਿੰਨੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਅ, ਤੁਸੀਂ ਕਹਿ ਰਹੇ ਹੋ ਕਿ ਕਰਪਸ਼ਨ ਹੋਈ ਹੈ?
ਸਰ, ਮੈਂ ਤੁਹਾਨੂੰ ਆਪਣਾ ਹੀ ਦੱਸਣ ਦਿਆਂ ਵਾਂ ਕਿ ਨਰੇਗਾ ਦੇ ਵਿੱਚ ਮੈਂ ਜਿਹੜੇ ਕੰਮ ਕਰਾਏ ਆ, ਉਹ ਮੇਰੇ ਪੈਸੇ ਨਹੀਂ ਪੈਣ ਦੇਣ ਦਿਆ, ਜੀ ਨੂੰ ਕਹਿੰਦਾ ਮਿਹਨਤ ਹੀ ਨਹੀਂ ਕਰਨੀ।
ਹੂੰ
ਕਿੰਨੀ ਅਮਾਉਂਟ ਜੀ ਤੁਹਾਡੀ?
ਮੇਰੀ ਸੱਤ ਲੱਖ ਤੋਂ ਪਲੱਸ ਆ ਜੀ।
ਹੂੰ
ਇਹਦੇ ਕੋਲ ਟਾਇਲ ਮੰਗਵਾਈ ਜਦੋਂ ਮੀਂਹ ਪੈਣ ਲੱਗ ਪਏ ਸਰਪੰਚੀ ਤੋਂ ਪਹਿਲਾਂ, ਸਾਰਿਆਂ ਹੀ ਉਦੋਂ ਖਿੱਚ ਹੋ ਗਈ, ਸਾਰੇ ਪਿੰਡਾਂ 'ਚ ਟਾਇਲ ਲੱਗਣ ਲੱਗ ਗਈ, ਅਹ ਨਰੇਗਾ 'ਚ ਲਵਾਉਣ ਲੱਗ ਪਏ। ਮੈਂ ਇਹਦੇ ਕੋਲ ਮੰਗਵਾਈ ਆ, ਇਹ ਹੁਣ ਉਹ, ਅਹ ਉਹਨਾਂ ਨੂੰ ਕ- ਪੈਸੇ ਨਹੀਂ ਪਾਉਣ ਦੇਣ ਦੇ ਅੱਜ ਜੇਈ ਸਾਹਿਬ ਨੂੰ ਮਿਣਤੀ ਤੋਂ ਰੋਕਦਾ, ਪਤਾ ਨਹੀਂ ਮੈਨੂੰ ਜੀ ਨਰੇਗਾ ਵਾਲੇ ਵੀ ਰਲੇ ਹੋਣ ਸ਼ਾਇਦ। ਬਾਕੀ
ਨਹੀਂ, ਜਦੋਂ ਤੁਸੀਂ ਪੇਮੈਂਟ ਬਾਰੇ ਪੈਂਦੇ ਤੇ ਕੀ ਜਵਾਬ ਦਿੰਦੇ?
ਭਾਈ ਕਹਿੰਦਾ ਤੁਹਾਡਾ ਕੀ ਲੱਗਾ ਵਾ, ਕਿਵੇਂ ਲੱਗਾ? ਇਹਦਾ ਨਰੇਗਾ ਦੇ ਵਿੱਚ ਮਤਲਬ ਹੀ ਕੋਈ ਨਹੀਂ ਇਸ ਸੈਕਟਰੀ ਦਾ ਇਨਵੋਲਵ ਹੋਣ ਦਾ। ਉਹਦੇ ਨਰੇਗਾ ਵਾਲਾ ਸਾਡਾ ਜਸਵਿੰਦਰ ਸਿੰਘ ਵੱਖਰਾ।
ਤੁਸੀਂ ਤੁਸੀਂ ਆਪਣੇ ਬਿੱਲ ਤਾਂ ਸ਼ੋਅ ਕਰਦੇ ਹੋਵੋਗੇ।
ਹਾਂ ਨਹੀਂ, ਜਿੱਥੋਂ ਮੈਂ ਮਟੀਰੀਅਲ ਲਿਆ ਵਾ, ਮੈਂ ਬਿੱਲ ਤੇ ਆਪਣਾ ਜਦੋਂ ਨਹੀਂ ਜੀ, ਅਜੇ ਬਿੱਲ ਨਹੀਂ, ਕਿਉਂਕਿ ਉਹ ਨਰੇਗਾ ਦਾ ਕੰਮ ਆ ਤੇ ਉਹਦੇ ਵਿੱਚ ਆਪਣਾ ਮੇਰੀਆਂ ਜੋ ਵੀ ਮਿਹਨਤੀ ਹੋਊਗੀ ਤੇ ਫੇਰ ਹੀ ਮੈਂ ਬਿੱਲ ਦਾਂਗਾ ਉਹਨਾਂ ਨੂੰ।
ਤੁਸੀਂ ਬਿੱਲ ਦੇ ਦਿੱਤੇ ਜੀ ਇਹਨਾਂ ਨੂੰ?
ਤੇ ਵੀ ਉਹਦੇ ਅਕੋਰਡਿੰਗਲੀ।
ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ। ਅਗਰ ਕੋਈ ਇਦਾਂ ਦੀ ਕਿਸੇ ਵੀ ਬੰਦੇ ਨੂੰ, ਕਿਸੇ ਵਿਅਕਤੀ ਨੂੰ, ਪਿੰਡ ਦੇ ਨੂੰ ਜਾਂ ਕਿਸੇ ਮੋਤਬਰ ਨੂੰ ਕੋਈ ਵੀ ਇਦਾਂ ਦੀ ਸਮੱਸਿਆ ਹੈਗੀ ਆ, ਉਹ ਸਾਡੇ ਬੀਡੀਓ ਸਾਹਿਬ ਬੈਠੇ ਨੇ, ਸਾਡੇ ਉੱਚ ਅਧਿਕਾਰੀ ਨੇ, ਡੀਡੀਪੀਓ ਸਾਹਿਬ ਨੇ, ਉਹਨਾਂ ਨੂੰ ਜਾ ਕੇ ਆਪਣੀ ਕੰਪਲੇਂਟ ਦੇ ਸਕਦਾ ਜਿਹੜੇ ਵੀ ਪਿੰਡ ਦਾ ਕੋਈ ਮਸਲਾ ਹੈਗਾ।
ਸਰ, ਪਿੰਡ ਈਸਾਪੁਰ ਆ, ਉਹਨਾਂ ਦਾ ਉਹਨਾਂ ਦੇ ਕਹਿਣ ਮੁਤਾਬਿਕ ਕਿ ਜਿਹੜਾ ਬੈਲੈਂਸ ਉੱਤੇ ਛੇ ਲੱਖ ਤੇ ਕੁਛ ਸ਼ੋ ਹੋ ਰਿਹਾ ਤੇ ਜਿਹੜਾ ਬੈਂਕ ਦੇ ਵਿੱਚ ਹੈਗਾ ਉਹ ਤਿੰਨ ਲੱਖ ਸਮਥਿੰਗ ਹੈ।
ਹਾਂਜੀ। ਨਹੀਂ ਜੀ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਅ, ਹਰ ਸਾਲ ਬਾਅਦ ਆਡਿਟ ਹੁੰਦਾ ਹੈ। ਇੱਕ ਰੁਪਈਏ ਦਾ ਵੀ ਕੈਸ਼ ਬੁੱਕ ਤੇ ਬੈਂਕਾਂ ਦੇ ਵਿੱਚ ਫਰਕ ਨਹੀਂ ਹੋ ਸਕਦਾ। ਅਗਰ
ਸਰ, ਉਹ ਇਹ ਵੀ ਕਹਿੰਦੇ ਕਿ ਤੁਸੀਂ ਉਹਨਾਂ ਨੇ ਕਿਹਾ ਸੀ ਕਿ ਵੱਖ-ਵੱਖ ਬੈਂਕਾਂ ਦੇ ਵਿੱਚ ਬੈਲੈਂਸ ਹੋਏਗਾ, ਉਹਨਾਂ ਨੇ ਸਾਰੀਆਂ ਸਟੇਟਮੈਂਟਸ ਕਢਾਈਆਂ ਨੇ, ਉਹ ਕਹਿੰਦੇ ਸਾਡੇ ਕੋਲ ਸਟੇਟਮੈਂਟਸ ਵੀ ਹੈਗੀਆਂ ਨੇ, ਪਰ ਬੈਲੈਂਸ ਜਿਹੜਾ ਹੈਗਾ ਆ ਉਹ ਪੂਰਾ ਨਹੀਂ ਹੈਗਾ।
ਮੈਂ ਜੀ ਤੁਹਾਨੂੰ ਮੈਂ ਤੁਹਾਨੂੰ ਇਸ ਮਸਲੇ 'ਚ ਪ੍ਰੂਫ ਦੇਣ ਲਈ ਤਿਆਰ ਹਾਂ। ਕਿਤੇ ਵੀ ਪੰਜ ਸੌ ਰੁਪਈਏ ਦੇ ਨਾਲੋਂ ਵੱਧ ਕੈਸ਼ ਬੁੱਕ ਦੇ ਵਿੱਚ ਜਿਹੜਾ ਵਾ ਉਹ ਫਰਕ ਨਹੀਂ ਪੈ ਸਕਦਾ। ਤੁਸੀਂ ਤੇ ਲੱਖਾਂ ਦੀ ਗੱਲ ਕਰ ਰਹੇ ਹੋ ਨਾ, ਮਤਲਬ ਸੌ ਰੁਪਈਏ ਦਾ ਫਰਕ ਵੀ ਜਿਹੜਾ ਕੈਸ਼ ਬੁੱਕ ਤੇ ਬੈਂਕ ਦੇ ਵਿੱਚ ਨਹੀਂ ਹੋ ਸਕਦਾ। ਤੁਸੀਂ ਮੇਰੇ ਕੋਲ ਇਹ ਵੇਖੋ ਜੀ, ਉਹਨਾਂ ਦੇ ਕਹਿਣ ਦੀ ਗੱਲ ਹੈ, ਜਾਂ ਤੇ ਕੋਈ ਰਿਟਨ 'ਚ ਮੈਨੂੰ ਕੁਝ ਦੇਣ ਜਾਂ ਮੇਰੇ ਕੋਲ ਲੈਣ, ਮੇਰੇ ਕੋਲ ਪੁੱਛਣ, ਠੀਕ ਹੈ ਨਾ।
ਸਰ, ਫਿਰ ਕਿਸ ਤਰ੍ਹਾਂ ਤਿੰਨ ਲੱਖ ਦਾ ਕਿਸ ਤਰ੍ਹਾਂ ਫਰਕ ਆ ਗਿਆ? ਸਰ, ਉਹਨਾਂ ਰਜਿਸਟਰ ਦਿਖਾਇਆ ਜੀ ਆਪਣਾ।
ਰਜਿਸਟਰ ਦੇ ਵਿੱਚ ਜੇ ਛੇ ਲੱਖ ਕਿੰਨੇ ਆ ਤੇ ਬੈਂਕ ਦੇ ਵਿੱਚ ਵੀ ਓਨਾ ਹੋਏਗਾ ਜੀ, ਪੰਜ ਸੌ ਰੁਪਈਏ ਦਾ ਵੀ ਫਰਕ ਨਹੀਂ।
ਸਰ, ਉਹ ਬੈਂਕ 'ਚ ਕਹਿੰਦੇ ਸਾਡੇ ਕੋਲ ਸਟੇਟਮੈਂਟਸ ਹੈਗੀਆਂ ਨੇ ਲੱਗ
ਇਹ ਉਹਨਾਂ ਦੇ ਕਹਿਣ ਦੀ ਗੱਲ ਹੈ, ਹੋ ਸਕਦਾ ਉਹਨਾਂ ਨੇ ਸਾਰੀਆਂ ਸਟੇਟਮੈਂਟਾਂ ਨਾ ਲਈਆਂ ਹੋਣ, ਕਿਸੇ ਬੈਂਕ ਦੀ ਸਟੇਟਮੈਂਟ ਮਿਸ ਹੋ ਗਈ ਹੋਵੇ ਵਿੱਚੋਂ, ਠੀਕ ਹੈ ਨਾ ਜੀ।
ਨਹੀਂ, ਉਹ ਕਹਿੰਦੇ ਸਰ ਸਾਰੇ ਬੈਂਕਾਂ ਦੀਆਂ ਹੈਗੀਆਂ ਜੀ, ਉਹਨਾਂ ਨੇ ਅਹ, ਬਕਾਇਦਾ ਉਹਨਾਂ ਸਟੇਟਮੈਂਟ।
ਤੁਸੀਂ ਜਾਂ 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 ਤੇ ਤੁਸੀਂ ਵੇਖੋ ਜੀ, ਮੇਰੇ ਮੇਰੇ ਕੋਲ ਮੇਰੇ ਕੋਲ ਜੇ ਤੁਸੀਂ ਉਹਨਾਂ ਦੇ ਪ੍ਰੂਫ ਵੇਖ ਕੇ ਆਏ, ਮੇਰੇ ਕੋਲ ਵੇਖ ਲਓ ਜੀ।
ਸਰ, ਇੱਕ ਮੜੀਆ ਪਿੰਡ ਹੈਗਾ, ਉਹਨੂੰ ਉੱਥੋਂ ਦੇ ਸਰਪੰਚ ਨੇ ਵੀ ਇਲਜ਼ਾਮ ਲਾਏ ਤੁਹਾਡੇ ਤੇ।
ਹਾਂਜੀ, ਵੇਖੋ ਜੀ, ਇਲਜ਼ਾਮ ਤੇ ਜਿਹੜਾ ਮਰਜ਼ੀ ਲਾ ਸਕਦਾ ਵਾ, ਕੋਈ ਗੱਲ ਨਹੀਂ ਆ, ਪਰ ਜੇ ਇਲਜ਼ਾਮ ਲਾਏ ਆ ਮੇਰੇ ਅ, ਉੱਚ ਅਧਿਕਾਰੀਆਂ ਨੂੰ ਮੇਰੀ ਕੰਪਲੇਂਟ ਕਰਨ, ਉਹਦੀ ਕੋਈ ਇਨਕੁਆਇਰੀ ਕਰਾ ਲੈਣਾ। ਜੇ ਕੋਈ ਉਹਦੇ 'ਚ ਇਲਜ਼- ਇਲਜ਼ਾਮ ਬਣਦਾ ਹੋਏਗਾ ਤੇ ਮੈਂ ਜੇ ਦੋਸ਼ੀ ਹੋਵਾਂਗਾ ਤੇ ਮੈਨੂੰ ਆਪੇ ਮੇਰਾ ਡਿਪਾਰਟਮੈਂਟ ਦੋਸ਼ੀ ਕਰਾਰ ਕਰੇਗਾ ਜੀ।
ਸਰ, ਪਿੰਡ ਅਦਲੀਵਾਲ ਆ, ਉਨ ਉੱਥੇ ਵੀ ਉਹ ਕਹਿ ਰਹੇ ਆ ਕਿ ਤੁਸੀਂ ਜਿਹੜਾ ਪਿੰਡ ਉਹਨਾਂ ਦਾ ਜਿਹੜਾ ਮਨਰੇਗਾ ਦੇ ਪੈਸੇ ਹੈਗੇ ਸੀ ਉਹ ਵਿੱਚ ਪੈਰ ਨਹੀਂ ਦੇਂਦੇ, ਇੰਟਰਫੇਅਰ ਕਰ ਰਹੇ ਹੋ ਤੁਸੀਂ ਕੰਮ ਦੇ ਵਿੱਚ।
ਹਾਂਜੀ। ਨਹੀਂ ਦੇਖੋ ਜੀ, ਮਨਰੇਗਾ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੋਰ ਵੀ ਜੀ ਜੀ
ਮਨਰੇਗਾ ਦਾ ਇੱਕ ਵੱਖਰਾ ਡਿਪਾਰਟਮੈਂਟ ਹੈ, ਸਾਡੇ ਸਾਡੇ ਅੰਡਰ ਹੀ ਹੈ ਸਾਰਾ ਕੁਝ ਵੈਸੇ, ਪਰ ਉਹ ਵੱਖਰੇ ਬੰਦੇ ਡੀਲ ਕਰਦੇ ਨੇ।
ਹੂੰ। ਹੂੰ।
ਉਹ ਤੁਸੀਂ ਸਹੀ ਤਰੀਕੇ ਨਾਲ ਜਿਹੜੀ ਜਾਣਕਾਰੀ ਉਹਨਾਂ ਕੋਲ ਲੈ ਸਕਦੇ ਜਾਂ ਮੌਜੂਦਾ ਪੰਚਾਇਤ ਕੋਲ ਲੈ ਸਕਦੇ। ਉਹ ਮੇਰੇ ਵੱਲੋਂ ਉਹਦਾ ਕੋਈ ਕੰਮ ਜਿਹੜਾ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।